ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਜੀ ਦੁਬਈ ਦੇ ਅੰਦਰ ਰਹਿਣ ਵਾਲੇ ਸੱਤ ਅਜਿਹੇ ਭਾਰਤੀ ਲੋਕਾਂ ਦੇ ਬਾਰੇ, ਜਿਨ੍ਹਾਂ ਨੇ ਦੁਬਈ ਦੇ ਵਿੱਚ ਜਾ ਕੇ ਬਹੁਤ ਵੱਡੇ ਵੱਡੇ ਅੰਪਾਇਰ ਖੜੇ ਕੀਤੇ ਨੇ ਤੇ ਅੱਜ ਉੱਥੋਂ ਦੇ ਅਮੀਰ ਬੰਦਿਆਂ ਦੇ ਵਿੱਚ ਉਹਨਾਂ ਦੇ ਨਾਂ ਸ਼ਾਮਲ ਨੇ। ਨੰਬਰ ਸੱਤ ਦੇ ਉੱਪਰ ਹੈ ਜੀ ਜੁਲੇਖਾ। ਜੁਲੇਖਾ ਹੈਲਥ ਕੇਅਰ ਗਰੁੱਪ ਇਹਨਾਂ ਦਾ ਹੈ। ਜੁਲੇਖਾ ਦੀ ਕਹਾਣੀ ਕਾਫੀ ਜ਼ਿਆਦਾ ਖਾਸ ਹੈ। ਇੰਡੀਆ ਦੇ ਇੱਕ ਮਜ਼ਦੂਰ ਦੇ ਘਰ ਪੈਦਾ ਹੋਈ ਜੁਲੇਖਾ ਜਦੋਂ ਦੁਬਈ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਜਾ ਕੇ ਐਡਾ ਵੱਡਾ ਐਮਪਾਇਰ ਖੜਾ ਕਰ ਦਿੰਦੀ ਹੈ। ਜੁਲੇਖਾ ਦੇ ਪਿਤਾ ਇੱਕ ਮਜ਼ਦੂਰ ਸਨ ਤੇ ਮਜ਼ਦੂਰੀ ਕਰਕੇ ਪੇਟ ਪਾਲਦੇ ਸਨ। ਜੁਲੇਖਾ ਹੈਲਥ ਕੇਅਰ ਗਰੁੱਪ ਦੇ ਹੁਣ ਦੁਬਈ ਅਤੇ ਸ਼ਾਰਜਾ ਦੇ ਵਿੱਚ ਕਈ ਹਸਪੀਟਲ ਨੇ, ਜਿੱਥੇ ਲੱਖਾਂ ਹੀ ਮਰੀਜ਼ ਇਹਨਾਂ ਦੇ ਹਸਪੀਟਲਾਂ ਦੇ ਵਿੱਚੋਂ ਆਪਣਾ ਇਲਾਜ ਕਰਵਾਉਂਦੇ ਨੇ। ਜੁਲੇਖਾ ਦੀ ਜਿਹੜੀ ਕੁੱਲ ਪ੍ਰਾਪਰਟੀ ਹੈ, ਉਹ ਤਕਰੀਬਨ ਛੱਤੀ ਸੌ ਕਰੋੜ ਹੈ ਤੇ ਜੁਲੇਖਾ ਦੁਬਈ ਦੀਆਂ ਸਭ ਤੋਂ ਜ਼ਿਆਦਾ ਅਮੀਰ ਭਾਰਤੀ ਔਰਤਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਤੇ ਇਹ ਔਰਤਾਂ ਦੇ ਲਈ ਇੱਕ ਮਿਸਾਲ ਵੀ ਹੈ ਕਿ ਜੇਕਰ ਤੁਹਾਡੇ ਵਿੱਚ ਲਗਨ ਹੈ ਤੇ ਤੁਸੀਂ ਮਿਹਨਤੀ ਹੋ, ਚਾਹੇ ਤੁਸੀਂ ਗਰੀਬ ਪਰਿਵਾਰ ਤੋਂ ਹੀ ਕਿਉਂ ਨਾ ਹੋ, ਤੁਸੀਂ ਵੱਡੇ ਤੋਂ ਵੱਡਾ ਐਮਪਾਇਰ ਖੜਾ ਕਰ ਸਕਦੇ ਹੋ। ਨੰਬਰ ਛੇ ਤੇ ਨੇ ਡਾਕਟਰ ਸ਼ਮਸ਼ੀਰ ਵਾਇਲਨ। ਡਾਕਟਰ ਸ਼ਮਸ਼ੀਰ ਵਾਇਲਨ ਅਬੂ ਧਾਬੀ ਦੇ ਵਿੱਚ Y P S health care group ਦੇ ਸੰਸਥਾਪਕ ਨੇ। ਇਹ ਗਰੁੱਪ ਖਾੜੀ ਦੇਸ਼ਾਂ ਦੇ ਵਿੱਚ ਕਈ ਹਸਪਤਾਲ ਅਤੇ ਮੈਡੀਕਲ ਚੇਨ ਨੂੰ ਚਲਾਉਂਦਾ ਹੈ। ਡਾਕਟਰ ਤੋਂ ਅਰਬਪਤੀ ਬਣਨ ਦਾ ਇਹਨਾਂ ਦਾ ਵੀ ਸਫ਼ਰ ਕਿਸੇ ਫਿਲਮ ਤੋਂ ਘੱਟ ਨਹੀਂ ਹੈ। ਇੰਡੀਆ ਦੇ ਡਾਕਟਰ ਸ਼ਮਸ਼ੀਰ ਵਾਇਲਨ ਨੇ ਦੁਬਈ ਦੇ ਅੰਦਰ ਹੈਲਥ ਕੇਅਰ ਜਿਹੜਾ ਸਿਸਟਮ ਹੈ, ਉਸ ਦੇ ਅੰਦਰ ਐਡਵਾਂਸ ਤੋਂ ਐਡਵਾਂਸ ਮਸ਼ੀਨਾਂ ਰੱਖੀਆਂ ਹੋਈਆਂ ਨੇ ਤੇ ਹੈਲਥ ਨੂੰ ਲੈ ਕੇ ਉਹਨਾਂ ਨੇ ਇੱਕ ਭਰੋਸੇਮੰਦ ਬ੍ਰਾਂਡ ਖੜਾ ਕਰ ਦਿੱਤਾ ਹੈ ਦੁਬਈ ਦੇ ਅੰਦਰ। ਤੇ ਅੱਜ ਦੇ ਸਮੇਂ ਡਾਕਟਰ ਸ਼ਮਸ਼ੀਰ ਵਾਇਲਨ ਦੀ ਜਿਹੜੀ ਨੈਟਵਰਥ ਹੈ, ਉਹ ਤਕਰੀਬਨ ਦੋ ਅਰਬ ਡਾਲਰ ਹੈ। ਨੰਬਰ ਪੰਜ ਤੇ ਜਿਹੜੇ ਦੁਬਈ ਦੇ ਅੰਦਰ ਅਮੀਰ ਭਾਰਤੀ ਨੇ, ਉਹਨਾਂ ਦੇ ਵਿੱਚ ਆਉਂਦੇ ਨੇ ਰਿਜ਼ਵਾਨ ਸਾਜਨ। ਰਿਜ਼ਵਾਨ ਸਾਜਨ ਦੀ ਕਹਾਣੀ ਵੀ ਕਾਫੀ ਜ਼ਿਆਦਾ ਪ੍ਰੇਰਨਾਦਾਇਕ ਹੈ। ਕਿਸੇ ਟਾਈਮ ਇਹ ਇਨਸਾਨ ਸੜਕ ਦੇ ਉੱਪਰ ਕਿਤਾਬਾਂ ਵੇਚਦਾ ਸੀ, ਅੱਜ ਇਹ ਦੁਬਈ ਦੇ ਅੰਦਰ ਜਿਹੜਾ ਡੌਨਬੇ ਗਰੁੱਪ ਹੈ, ਉਸ ਦਾ ਚੇਅਰਮੈਨ ਹੈ। ਇਹਨਾਂ ਦਾ ਇਹ ਗਰੁੱਪ ਦੁਬਈ ਦੇ ਅੰਦਰ ਬਿਲਡਿੰਗ ਮਟੀਰੀਅਲ ਦੇ ਵਿੱਚ ਆਪਣਾ ਇੱਕ ਅਲੱਗ ਹੀ ਮੁਕਾਮ ਹਾਸਲ ਕਰ ਚੁੱਕਿਆ ਹੈ। ਇਹਨਾਂ ਦੀ ਨੈਟਵਰਥ ਹੈ ਅੱਜ ਦੇ ਸਮੇਂ ਦੋ ਅਰਬ ਪੰਜ ਸੌ ਕਰੋੜ। ਇਹਨਾਂ ਦੇ ਗਰੁੱਪ ਦੀ ਖਾਸ ਗੱਲ ਇਹ ਹੈ ਕਿ ਇਹ ਮਿਡਲ ਕਲਾਸ ਲੋਕਾਂ ਨੂੰ ਘੱਟ ਕੀਮਤ ਤੇ ਵਧੀਆ ਘਰ ਪ੍ਰੋਵਾਈਡ ਕਰਵਾਉਂਦੇ ਨੇ। ਦੁਬਈ ਦੇ ਅੰਦਰ ਅਮੀਰ ਭਾਰਤੀਆਂ ਦੀ ਲਿਸਟ ਦੇ ਵਿੱਚ ਨੰਬਰ ਚਾਰ ਤੇ ਆਉਂਦੇ ਨੇ ਰਵੀ ਪਿਲਾਈ। ਰਵੀ ਆਰਪੀ ਗਰੁੱਪ ਦੇ ਚੇਅਰਮੈਨ ਨੇ ਤੇ ਦੁਬਈ ਦੇ ਸਭ ਤੋਂ ਵੱਡੇ ਕੰਸਟਰਕਸ਼ਨ ਟਾਈਕੂਨ ਨੇ। ਇੰਡੀਆ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਤੇ ਖਾੜੀ ਦੇਸ਼ਾਂ ਦੇ ਵਿੱਚ ਕਈ ਵੱਡੇ ਵੱਡੇ ਪ੍ਰੋਜੈਕਟ ਇਹਨਾਂ ਨੇ ਕੰਸਟਰਕਸ਼ਨ ਦੇ ਪੂਰੇ ਕੀਤੇ ਨੇ। ਹੋਟਲ, ਰੀਅਲ ਸਟੇਟ ਅਤੇ ਮੈਡੀਕਲ ਸੈਕਟਰ ਦੇ ਵਿੱਚ ਵੀ ਇਹਨਾਂ ਦੀ ਚੰਗੀ ਪਕੜ ਹੈ। ਇਹਨਾਂ ਦੀ ਕੁੱਲ ਪ੍ਰਾਪਰਟੀ ਹੈ ਜੀ ਤਕਰੀਬਨ ਦੋ ਅਰਬ ਪੰਜ ਸੌ ਕਰੋੜ। ਇਹਨਾਂ ਦੀ ਕਹਾਣੀ ਵੀ ਮਿਹਨਤ ਅਤੇ ਦੂਰਦਰਸ਼ਤਾ ਦੀ ਬਹੁਤ ਵਧੀਆ ਉਦਾਹਰਨ ਹੈ। ਨੰਬਰ ਤਿੰਨ ਤੇ ਨੇ ਸਨੀ ਵਾਰਗਿਸ, ਜੈਮਸ ਐਜੂਕੇਸ਼ਨ ਵਾਲੇ। ਸਨੀ ਵਾਰਗਿਸ ਨੇ ਦੁਬਈ ਦੇ ਅੰਦਰ ਸਿੱਖਿਆ ਦੇ ਖੇਤਰ ਦੇ ਵਿੱਚ ਆਪਣਾ ਇੱਕ ਅਲੱਗ ਹੀ ਅੰਪਾਇਰ ਖੜਾ ਕੀਤਾ ਹੋਇਆ ਹੈ। ਉਹ ਜੈਮਸ ਐਜੂਕੇਸ਼ਨ ਦੇ ਫਾਊਂਡਰ ਨੇ ਤੇ ਇਹਨਾਂ ਦੇ ਅੰਡਰ ਬਾਰਾਂ ਸਕੂਲ ਨੈਟਵਰਕ ਨੇ ਤੇ ਜੈਮਸ ਐਜੂਕੇਸ਼ਨ ਦੇ ਅੰਡਰ ਢਾਈ ਸੌ ਤੋਂ ਜ਼ਿਆਦਾ ਸਕੂਲ ਨੇ ਤੇ ਦੁਬਈ ਦੇ ਵਿੱਚ ਇਹਨਾਂ ਦੇ ਸਕੂਲਾਂ ਦੇ ਅੰਦਰ ਲੱਖਾਂ ਹੀ ਬੱਚੇ ਪੜ੍ਹਦੇ ਨੇ। ਸਨੀ ਦੀ ਨੈਟਵਰਥ ਦੱਸੀ ਜਾਂਦੀ ਹੈ ਸਾਢੇ ਤਿੰਨ ਬਿਲੀਅਨ। ਨੰਬਰ ਦੋ ਤੇ ਹੈ ਰੇਣੂਕਾ ਜਗਤਵਾਨੀ। ਇਹ ਲੈਂਡਮਾਰਕ ਗਰੁੱਪ ਦੀ ਚੇਅਰ ਵੂਮਨ ਅਤੇ ਸੀਈਓ ਹੈ। ਇਸ ਕੰਪਨੀ ਦੇ ਫੈਸ਼ਨ, ਫਰਨੀਚਰ ਅਤੇ ਇਲੈਕਟ੍ਰੋਨਿਕਸ ਦੇ ਵਿੱਚ ਤੇਈ ਸੌ ਤੋਂ ਜ਼ਿਆਦਾ ਸਟੋਰ ਨੇ ਖਾੜੀ ਦੇਸ਼ਾਂ ਦੇ ਵਿੱਚ। ਰੇਣੂਕਾ ਨੇ ਆਪਣੇ ਪਤੀ ਮਿੱਕੀ ਦੀ ਵਿਰਾਸਤ ਨੂੰ ਅੱਗੇ ਪਹੁੰਚਾਇਆ ਹੈ ਤੇ ਬਿਜ਼ਨਸ ਨੂੰ ਇੱਕ ਅਲੱਗ ਹੀ ਉਚਾਈ ਦਿੱਤੀ ਹੈ। ਇਹਨਾਂ ਦੀ ਨੈਟਵਰਥ ਹੈ ਜੀ ਚਾਰ ਪੁਆਇੰਟ ਅੱਠ ਅਰਬ ਡਾਲਰ। ਦੁਬਈ ਦੇ ਬਿਜ਼ਨਸ ਵਰਲਡ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਔਰਤਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ। ਦੁਬਈ ਦੇ ਅੰਦਰ ਜਿਹੜਾ ਸਭ ਤੋਂ ਜ਼ਿਆਦਾ ਅਮੀਰ ਇੰਡੀਅਨ ਇਨਸਾਨ ਹੈ, ਉਸ ਦਾ ਨਾਮ ਹੈ ਐਮ ਏ ਯੂਸਫ ਅਲੀ, ਲੂਲੂ ਗਰੁੱਪ ਵਾਲੇ। ਲੂਲੂ ਗਰੁੱਪ ਇੰਟਰਨੈਸ਼ਨਲ ਇਹਨਾਂ ਦਾ ਹੈ। ਐਮ ਏ ਯੂਸਫ ਅਲੀ ਨੂੰ ਅੱਜ ਪੂਰੀ ਦੁਨੀਆ ਲੂਲੂ ਗਰੁੱਪ ਦੇ ਮਾਲਕ ਦੇ ਤੌਰ ਤੇ ਜਾਣਦੀ ਹੈ। ਕੇਰਲਾ ਦੇ ਨਾਲ ਸੰਬੰਧ ਰੱਖਣ ਵਾਲੇ ਯੂਸਫ ਅਲੀ ਨੇ ਦੁਬਈ ਦੇ ਅੰਦਰ ਇੱਕ ਛੋਟੀ ਕਰਿਆਨੇ ਦੀ ਦੁਕਾਨ ਤੋਂ ਆਪਣੇ ਬਿਜ਼ਨਸ ਦੀ ਸ਼ੁਰੂਆਤ ਕੀਤੀ ਸੀ।
ਅੱਜ ਇਹਨਾਂ ਦੇ ਕੋਲ ਦੋ ਸੌ ਤੋਂ ਜ਼ਿਆਦਾ ਲੁਲੂ ਸੁਪਰ ਮਾਰਕੀਟ ਨੇ, ਜਿਹੜੀਆਂ ਖਾੜੀ ਦੇਸ਼ਾਂ ਤੋਂ ਲੈ ਕੇ ਏਸ਼ੀਆ ਤੇ ਯੂਰਪ ਦੇ ਵਿੱਚ ਫੈਲੀਆਂ ਹੋਈਆਂ ਨੇ। ਇਹਨਾਂ ਦੀ ਕੁੱਲ ਪ੍ਰਾਪਰਟੀ ਹੈ ਜੀ ਛੇ ਪੁਆਇੰਟ ਨੌਂ ਅਰਬ ਡਾਲਰ, ਜਿਹੜੀ ਕਿ ਲਗਭਗ ਇੰਡੀਆ ਦੇ ਸਤਵੰਜਾ ਹਜ਼ਾਰ ਕਰੋੜ ਦੇ ਆਸ-ਪਾਸ ਬਣਦੀ ਹੈ। ਹਸਪੀਟਲ ਅਤੇ ਲੌਜਿਸਟਿਕ ਦੇ ਵਿੱਚ ਵੀ ਇਹਨਾਂ ਦੇ ਬਿਜ਼ਨਸ ਦੀ ਚੰਗੀ ਪਕੜ ਹੈ। ਇਹ ਸੀ ਦੁਬਈ ਦੇ ਵਿੱਚ ਰਹਿਣ ਵਾਲੇ ਸੱਤ ਸਭ ਤੋਂ ਜ਼ਿਆਦਾ ਅਮੀਰ ਭਾਰਤੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।